ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ ਚੈਨਲ PB77 study point ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਇਲੈਕਟ੍ਰੀਸ਼ਨ ਦੇ ਨਾਲ ਰਿਲੇਟਡ ਟਰਾਂਸਫਾਰਮਰ ਦੇ ਕੁਝ ਜ਼ਰੂਰੀ MCQ, top ਦੇ MCQ ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਇਹ ਜ਼ਰੂਰ ਪਸੰਦ ਆਉਣਗੇ ਜੀ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਟਰਾਂਸਫਾਰਮਰ ਕੋਰ ਕਿਸ ਮਟੀਰੀਅਲ ਦੀ ਬਣੀ ਹੁੰਦੀ ਹੈ? ਹਾਂਜੀ, ਤਾਂ ਕਿਸ ਮਟੀਰੀਅਲ ਦੀ ਬਣੀ ਹੁੰਦੀ ਹੈ ਜੀ? ਇਸ ਦਾ ਰਾਈਟ ਆਨਸਰ ਹੈ ਜੀ ਸਿਲੀਕੋਨ ਸਟੀਲ ਦੀ, ਸਿਲੀਕੋਨ ਸਟੀਲ ਦੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਹੇਠ ਦਿੱਤੇ ਟਰਾਂਸਫਾਰਮਰ ਵਿੱਚੋਂ ਆਕਾਰ ਵਿੱਚ ਸਭ ਤੋਂ ਛੋਟਾ ਕਿਹੜਾ ਹੋਵੇਗਾ? ਹਾਂਜੀ, ਸਭ ਤੋਂ ਛੋਟਾ ਕਿਹੜਾ ਟਰਾਂਸਫਾਰਮਰ ਹੋਵੇਗਾ ਜੀ? ਇਸ ਦਾ ਰਾਈਟ ਆਨਸਰ ਹੈ ਜੀ 5 kVA ਤੋਂ 5 kVA 10 hertz. ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਇੰਸਟਰੂਮੈਂਟ ਟਰਾਂਸਫਾਰਮਰ ਕੀ ਮਾਪਣ ਦੇ ਲਈ ਵਰਤਿਆ ਜਾਂਦਾ ਹੈ? ਹਾਂਜੀ, ਇੰਸਟਰੂਮੈਂਟ ਕੀ ਮਾਪਣ ਲਈ ਵਰਤਿਆ ਜਾਂਦਾ ਹੈ? ਇਸ ਦਾ ਰਾਈਟ ਆਨਸਰ ਹੈ ਜੀ ਵੋਲਟੇਜ ਅਤੇ ਕਰੰਟ, ਵੋਲਟੇਜ ਅਤੇ ਕਰੰਟ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਟਰਾਂਸਫਾਰਮਰ ਦੀ ਸਮਰੱਥਾ ਕਿਸ ਸਮੇਂ ਜ਼ਿਆਦਾ ਹੁੰਦੀ ਹੈ? ਕਿਸ ਸਮੇਂ ਜ਼ਿਆਦਾ ਹੁੰਦੀ ਹੈ ਟਰਾਂਸਫਾਰਮਰ ਦੀ ਸਮਰੱਥਾ? ਇਸ ਦਾ ਰਾਈਟ ਆਨਸਰ ਬਣੇਗਾ ਜੀ ਜਦੋਂ ਕਾਪਰ ਲਾਸ ਅਤੇ ਆਇਰਨ ਲਾਸ ਬਰਾਬਰ ਹੋਣ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਇੱਕ ਸਧਾਰਨ ਟਰਾਂਸਫਾਰਮਰ ਦੀ ਨਿਪੁੰਨਤਾ ਕਿੰਨੀ ਹੁੰਦੀ ਹੈ? ਇੱਕ ਸਧਾਰਨ ਟਰਾਂਸਫਾਰਮਰ ਦੀ ਨਿਪੁੰਨਤਾ ਹੁੰਦੀ ਹੈ 97%। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਕਿਸੇ ਟਰਾਂਸਫਾਰਮਰ ਦੇ ਵਿੱਚ ਬਰੀਦਰ ਦਾ ਕੀ ਕੰਮ ਹੁੰਦਾ ਹੈ? ਬਰੀਦਰ ਦਾ ਕੀ ਕੰਮ ਹੁੰਦਾ ਹੈ? ਟਰਾਂਸਫਾਰਮਰ ਦੇ ਤੇਲ ਨੂੰ ਠੰਡਾ ਕਰਨਾ, ਵਾਈਂਡਿੰਗ ਨੂੰ ਠੰਡਾ ਕਰਨਾ, ਟੈਂਕ ਵਿੱਚ ਨਮੀ ਵਾਲੇ ਪ੍ਰਭਾਵ ਨੂੰ ਰੋਕਣਾ। ਇਹ ਆਨਸਰ ਬਿਲਕੁਲ ਸਹੀ ਹੋਵੇਗਾ, ਟੈਂਕ ਵਿੱਚ ਨਮੀ ਵਾਲੇ ਪ੍ਰਭਾਵ ਨੂੰ ਰੋਕਣਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਕਿਸੇ ਟਰਾਂਸਫਾਰਮਰ ਵਿੱਚ ਹੇਠ ਦਿੱਤਿਆਂ ਵਿੱਚੋਂ ਕੀ ਨਹੀਂ ਬਦਲਦਾ? ਕਰੰਟ ਵੀ ਬਦਲਦਾ ਹੈ, ਠੀਕ ਹੈ ਦੋਸਤੋ, ਵੋਲਟੇਜ ਵੀ ਬਦਲਦੀ ਹੈ। ਇਸ ਦਾ ਰਾਈਟ ਆਨਸਰ ਹੈ ਜੀ ਫ੍ਰੀਕੁਐਂਸੀ ਨਹੀਂ ਬਦਲਦਾ, ਟਰਾਂਸਫਾਰਮਰ ਫ੍ਰੀਕੁਐਂਸੀ ਚੇਂਜ ਨਹੀਂ ਕਰਦਾ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਟਰਾਂਸਫਾਰਮਰ ਦੇ ਬਰੀਦਰ ਦੇ ਵਿੱਚ ਕਿਹੜਾ ਕੈਮੀਕਲ ਹੁੰਦਾ ਹੈ? ਟਰਾਂਸਫਾਰਮਰ ਦੇ ਬਰੀਦਰ ਦੇ ਵਿੱਚ ਕੈਮੀਕਲ ਹੁੰਦਾ ਹੈ ਕੈਲਸ਼ੀਅਮ ਕਲੋਰਾਈਡ, ਕੈਲਸ਼ੀਅਮ ਕਲੋਰਾਈਡ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੋਰ ਟਾਈਪ ਟਰਾਂਸਫਾਰਮਰ ਵਿੱਚ ਕਿੰਨੇ ਚੁੰਬਕੀ ਰਾਸਤੇ ਹੁੰਦੇ ਹਨ? ਕਿੰਨੇ ਚੁੰਬਕੀ ਰਸਤੇ ਹੁੰਦੇ ਹਨ ਜੀ? ਇੱਕੋ ਹੀ ਰਸਤਾ ਹੁੰਦਾ ਹੈ ਜੀ ਕੋਰ ਟਾਈਪ ਵਿੱਚ। ਠੀਕ ਹੈ ਦੋਸਤੋ, ਕੋਰ ਟਰਾਂਸਫਾਰਮਰ ਦੇ ਵਿੱਚ ਚੁੰਬਕੀ ਰਸਤਾ ਇੱਕੋ ਹੀ ਹੁੰਦਾ ਹੈ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਸ਼ੈਲ ਟਾਈਪ ਟਰਾਂਸਫਾਰਮਰ ਵਿੱਚ ਕਿੰਨੇ ਚੁੰਬਕੀ ਰਸਤੇ ਹੁੰਦੇ ਹਨ? ਸ਼ੈਲ ਟਾਈਪ ਵਿੱਚ ਕਿੰਨੇ ਚੁੰਬਕੀ ਰਸਤੇ ਹੁੰਦੇ ਹਨ? ਤਾਂ ਇਸ ਦਾ ਰਾਈਟ ਆਨਸਰ ਹੈ ਜੀ 2, ਦੋ ਰਸਤੇ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠ ਦਿੱਤਿਆਂ ਵਿੱਚੋਂ ਕਿਸ ਦੀ ਮਦਦ ਨਾਲ AC voltage ਨੂੰ ਵਧਾ ਸਕਦੇ ਹਾਂ? ਕਿਸ ਦੀ ਮਦਦ ਨਾਲ ਜੀ? ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਹੈ ਜੀ ਸਟੈਪ ਅਪ ਟਰਾਂਸਫਾਰਮਰ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠ ਦਿੱਤਿਆਂ ਵਿੱਚੋਂ ਕਿਸ ਦੀ ਮਦਦ ਨਾਲ AC voltage ਨੂੰ ਘਟਾ ਸਕਦੇ ਹਾਂ? AC voltage ਨੂੰ ਘਟਾ ਸਕਦੇ ਹਾਂ। ਇਸ ਦਾ ਰਾਈਟ ਆਨਸਰ ਹੈ ਜੀ step down transformer, step down transformer ਨਾਲ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਟਰਾਂਸਫਾਰਮਰ ਕਿਸ ਤਰ੍ਹਾਂ ਦੀ ਮਸ਼ੀਨ ਹੈ? ਟਰਾਂਸਫਾਰਮਰ ਇੱਕ ਕਿਸ ਤਰ੍ਹਾਂ ਦੀ ਮਸ਼ੀਨ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਇਸ ਦਾ ਰਾਈਟ ਆਨਸਰ ਹੈ ਜੀ ਸਟੈਟਿਕ ਮਸ਼ੀਨ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ। ਕਿ AC ਨੂੰ DC ਵਿੱਚ ਆਸਾਨੀ ਨਾਲ ਬਦਲਿਆ ਜਾ ਸਕਦਾ ਹੈ? ਨਹੀਂ, ਹਾਂ, ਸੰਭਵ ਨਹੀਂ, ਕਿ ਔਖਾ ਹੈ? ਹਾਂ, AC ਨੂੰ DC ਵਿੱਚ ਆਸਾਨੀ ਨਾਲ ਬਦਲਿਆ ਜਾ ਸਕਦਾ ਹੈ। ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਤੁਹਾਡੇ ਸਾਹਮਣੇ ਹੈ ਜੀ। ਰਿਲੇ ਨੂੰ ਚਲਾਉਣ ਦੇ ਲਈ ਕਿਸ ਤਰ੍ਹਾਂ ਦੀ ਪਾਵਰ ਵਰਤੀ ਜਾਂਦੀ ਹੈ? ਰਿਲੇ ਨੂੰ ਚਲਾਉਣ ਦੇ ਲਈ ਕਿਸ ਤਰ੍ਹਾਂ ਦੀ ਪਾਵਰ ਵਰਤੀ ਜਾਂਦੀ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਜੀ DC power. ਠੀਕ ਹੈ ਦੋਸਤੋ, DC power ਨਾਲ ਰਿਲੇ ਦੀ ਪਾਵਰ ਵਰਤੀ ਜਾਂਦੀ ਹੈ। ਰਿਲੇ ਇੱਕ DC ਤੇ ਚੱਲਣ ਵਾਲੀ ਮਸ਼ੀਨ ਹੈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Thank you very much.